ਨੂੰ ਹੁੰਗਾਰਾ ਮਿਲ ਰਿਹਾ ਹੈ ਕਿਉਂਕਿ ਲੋਕ ਹੀ ਇਹ ਚੋਣ ਲੜ ਰਹੇ ਨੇ। ਉਹਦਾ ਪਹਿਲਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਪੰਜਾਬ ਦਾ ਬੱਚਾ ਬੱਚਾ ਇਹ ਗੱਲ ਜਾਣਦਾ ਵੀ ਪੰਜਾਬ ਦਾ ਸਭ ਤੋਂ ਵੱਡਾ ਬੈਰੀ ਜਿਹੜਾ ਉਹ ਮੋਦੀ ਸਰਕਾਰ ਹੈ, ਔਰ ਮੋਦੀ ਨਾਲ ਆਡਾ ਲੈਣ ਵਾਲੇ ਜੇ ਕੋਈ ਲੋਕ ਹੈ ਜਿਹੜੇ ਮੋਦੀ ਦੀ ਗੋਡੀ ਲਵਾ ਸਕਦੇ ਨੇ, ਉਹ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਹੈਗੇ ਨੇ। ਸਾਹਿਬ ਨੇ ਜੋ ਕੰਮ ਇੱਥੇ 2 ਸਾਲਾਂ ਦੇ ਵਿੱਚ ਕੀਤੇ ਨੇ, ਚਾਹੇ ਫ੍ਰੀ ਬਿਜਲੀ ਹੈ, ਚਾਹੇ ਮੁਹੱਲਾ ਕਲੀਨਿਕ ਨੇ ਤੇ ਚਾਹੇ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਖੱਜਲ ਖੁਆਰੀ ਬੰਦ ਕਰਕੇ ਲਾਈਟ ਮਿਲੀ ਹੈ, ਇਹਨਾਂ ਚੀਜ਼ਾਂ ਦਾ ਲੋਕਾਂ ਦੇ ਵਿੱਚ ਉਤਸ਼ਾਹ ਹੈ ਔਰ ਇਸ ਕਰਕੇ ਬਹੁਤ ਵੱਡਾ ਹੁੰਗਾਰਾ ਚੋਣ ਮੁਹਿੰਮ ਨੂੰ ਮਿਲ ਰਿਹਾ ਜੀ।
ਕਿੰਨਾ ਟਾਈਮ ਆ ਜਿਹੜੀ ਕੰਪੇਨ ਕਰਦੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੇ?
ਕੈਂਪੇਨ ਤਾਂ ਲੋਕ ਚਲਾਉਂਦੇ ਨੇ ਜੀ, ਸਵੇਰੇ ਤੜਕੇ ਉੱਠ ਕੇ ਲੱਗ ਜਾਂਦੇ ਆ ਤੇ ਦੇਰ ਰਾਤ ਤੱਕ ਕਰਦੇ ਆ ਜੀ, ਲੋਕਾਂ ਦੇ ਵਿੱਚ ਹੀ ਰਹਿੰਦੇ ਆ ਸਾਰਾ ਦਿਨ ਜੀ।
ਕਿਸ ਤਰ੍ਹਾਂ ਦਾ ਵਿਧਾਨ ਸਭਾ ਤੇ ਲੋਕ ਸਭਾ ਦੇ ਵਿੱਚ ਕੀ ਅੰਤਰ ਆ ਜ਼ਿਆਦਾ ਕੰਪੇਨ ਦੇ ਵਿੱਚ?
ਦੇਖੋ ਜੀ, ਅੰਤਰ ਤਾਂ ਇਹ ਹੈ ਕਿ ਜਿਹੜੀਆਂ ਬਹੁਤ ਸਾਰੇ ਪੰਜਾਬ ਦੇ ਜਿਹੜੇ ਦੁਖਾਂਤ ਨੇ, ਉਹਨਾਂ ਦਾ ਕਾਰਨ ਔਰ ਉਹਨਾਂ ਦਾ ਉੱਥੇ ਬਹਾਲੀ ਹੋਣ ਤੋਂ ਰੋਕਣ ਵਾਲੀ ਕੇਂਦਰ ਸਰਕਾਰ ਹੈ, ਔਰ ਇਸ ਕਰਕੇ ਲੜਾਈ ਜਿਹੜੀ ਹੈ, ਜਿਹੜੀ ਪੰਜਾਬ ਦੇ ਵਿੱਚ ਇਤਿਹਾਸਕ ਕੰਮ ਕੀਤੇ ਨੇ ਸਰਕਾਰ ਨੇ, ਉਹ ਲੜਾਈ ਹੁਣ ਦਿੱਲੀ ਦੇ ਵਿੱਚ ਲੜਨ ਦੀ ਲੋੜ ਹੈ, ਔਰ ਇਸ ਕਰਕੇ ਹੀ ਜਿਹੜੀ ਨੈਸ਼ਨਲ ਗਵਰਨਮੈਂਟ ਹੈ ਉਹਦੇ ਵਿੱਚ ਹੁਣ ਇੰਡੀਆ ਗਵਰਨਮੈਂਟ ਬਣਨ ਜਾ ਰਹੀ ਹੈ, ਔਰ ਉਸ ਦੇ ਲਈ ਹੀ ਆਮ ਆਦਮੀ ਪਾਰਟੀ ਜਿਹੜੀ ਹੈ ਬੜੇ ਜ਼ੋਰਦਾਰ ਤਰੀਕੇ ਨਾਲ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੀ ਹੈ ਜੀ।
ਇਹ ਰਾਹੁਲ ਜੀ ਸਾਡੇ ਬਹੁਤ ਸੀਨੀਅਰ ਔਰ ਸਤਿਕਾਰਯੋਗ ਨੇਤਾ ਨੇ, ਜਿਨ੍ਹਾਂ ਨੇ ਕਿ ਸਾਡੇ ਇਲੈਕਸ਼ਨ ਤੋਂ ਬਾਅਦ ਹੜ੍ਹ ਜਦੋਂ ਆਏ ਨੇ ਪਟਿਆਲੇ ਦੇ ਵਿੱਚ, ਉੱਥੇ ਜਿੰਨੀ ਇਹਨਾਂ ਨੇ ਦਿਨ ਤੇ ਰਾਤ ਮਿਹਨਤ ਕੀਤੀ ਹੈ, ਉਹ ਮਿਹਨਤ ਨੂੰ ਦੇਖਦੇ ਹੋਏ ਸਾਨੂੰ ਇਹ ਲੱਗ ਰਿਹਾ ਕਿ ਸਾਡਾ ਘਰੇ ਬੈਠਣਾ ਵੀ ਕੋਈ ਜਾਇਜ਼ ਨਹੀਂ ਹੈਗਾ, ਵੀ ਇੰਨੇ ਮਿਹਨਤੀ ਇਨਸਾਨ ਹੋਣ ਦੇ ਨਾਤੇ ਇਹਨਾਂ ਤੋਂ ਵਧੀਆ ਬੰਦਾ ਕੋਈ ਹੋ ਨਹੀਂ ਸਕਦਾ।
ਇਹ ਪਹਿਲੀ ਵਾਰ ਹੋਇਆ ਵੀ ਮੰਡੀਆਂ ਦੇ ਵਿੱਚ ਲਿਫਟਿੰਗ ਹੈ ਜਿਹੜੀ ਹੁਣ ਹੋ ਚੁੱਕੀ ਹੈ।
ਹਾਂ, ਮੰਡੀਆਂ ਦੇ ਵਿੱਚ ਸਭ ਤੋਂ ਪਹਿਲਾਂ ਦੇਖੋ, ਮੈਂ ਆੜ੍ਹਤੀ ਐਸੋਸੀਏਸ਼ਨ ਮੰਡੌੜ ਦਾ ਪ੍ਰਧਾਨ ਆ। ਪ੍ਰਧਾਨ ਹੋਣ ਦੇ ਨਾਤੇ ਮੈਂ ਇਹ ਗੱਲ ਕਹਿਣਾ ਵੀ ਨਾ ਤਾਂ ਕਿਸੇ ਵੀ ਡਾਕਟਰ ਸਾਹਿਬ ਨੂੰ ਜਾਂ ਕਿਸੇ ਹੋਰ ਨੂੰ ਉਤੋਂ ਹੁਕਮਾਂ ਨਾਲ ਕੰਮ ਹੁੰਦੇ ਰਹੇ ਨੇ, ਨਾ ਕਿ ਉਹਨਾਂ ਨੂੰ ਕੋਈ ਗੇੜਾ ਮਾਰਨ ਦੀ ਲੋੜ ਤੱਕ ਵੀ ਨਹੀਂ ਪਈ। ਸਭ ਤੋਂ ਪਹਿਲਾਂ ਲਿਫਟਿੰਗ ਦੇਖੋ, ਇੱਕ ਮਹੀਨੇ ਦੇ ਅੰਦਰ ਅੰਦਰ ਕਣਕ ਦੀ ਜਿਹੜੀ ਚੁਕਾਈ ਡੇਢ ਮਹੀਨੇ 'ਚ ਹੁੰਦੀ ਸੀ, ਉਹ ਇੱਕ ਮਹੀਨੇ ਤੋਂ ਵੀ ਪਹਿਲਾਂ ਹੋ ਚੁੱਕੀ ਹੈ ਤੇ ਨਾਲ ਸਾਰੀ ਅੱਜ ਤੱਕ ਦੀ ਟੋਟਲ ਜਿੰਨੀ ਪੇਮੈਂਟ ਸੀ, ਸਾਰੀ ਪੇਮੈਂਟ ਅੱਜ ਤੱਕ ਹੋ ਚੁੱਕੀ ਹੈ।